ਹੁਣ ਬੜਾ ਜ਼ਿਆਦਾ ਲੱਗਣ ਡਿਆ ਵਾ। ਤੇ ਸਕੂਟਰੀ ਦਾ ਅਸਲ 'ਚ ਆਪਾਂ ਟੈਸਟ ਕਰਨਾ, water test ਭਜਾ ਕੇ। ਤੇ ਸੜਕ ਤੋਂ ਥੱਲੇ ਰੱਖਾਂਗੇ ਸੜਕ ਤੇ। ਓਹੋ ਹੋ, ਟੂ ਸਟੈਪ ਡਿੱਗਣ ਵਾਲਾ ਸੀ ਥੱਲੇ। ਤੁਹਾਡਾ ਤੇ ਅੱਜ ਆਪਾਂ ਰਾਈਡ ਲੈ, ਗਰਮੀ ਬੜੀ ਲੱਗਣ ਡਈ ਸੀ ਤੇ ਰੱਬ ਨੇ ਪਾਤਾ ਮੀਂਹ, ਤੇ ਆਪਾਂ ਆਖਿਆ ਫਿਰ ਮੀਂਹ ਦਾ ਲੈਂਦੇ ਆਂ ਆਨੰਦ। ਤੇ ਆਜੋ ਤੁਸੀਂ ਵੀ ਆਪਣੇ ਨਾਲ ਨਾਲ, ਵੇਖਦੇ ਆ ਕਿੱਧਰਲੀ ਸਾਈਡ ਜ਼ਿਆਦਾ ਪੈਣ ਡਿਆ ਤੇ ਕਿੱਧਰਲੀ ਸਾਈਡ ਥੋੜ੍ਹਾ ਪੈਣ ਡਿਆ। ਆਜੋ ਤੁਹਾਡਾ ਗੇੜਾ ਲਵਾ ਕੇ ਲਿਆਉਣਾ। ਇੱਥੇ ਤੁਸੀਂ ਚੈੱਕ ਕਰ ਸਕਦੇ ਜੇ, ਮੈਂ ਮਾੜਾ ਜਿਹਾ ਬਾਹਰ ਨਿਕਲਿਆ ਤੇ ਭਿੱਜ ਚੁੱਕਾ। ਤੇ ਆਜੋ ਫਿਰ ਮੇਰੇ ਨਾਲ ਨਾਲ ਚੱਲੀਏ ਆਪਾਂ, ਵੇਖੀਏ ਮੀਂਹ ਕਿੱਥੇ ਜ਼ਿਆਦਾ ਤੇ ਕਿੱਥੇ ਥੋੜ੍ਹਾ। ਤੇ ਘਰੇ ਮੀਂਹ ਇੰਨਾ ਨਹੀਂ ਲੱਗਦਾ ਤੇ ਹੁਣ ਬੜਾ ਜ਼ਿਆਦਾ ਲੱਗਣ ਡਿਆ ਵਾ। ਤੇ ਸਕੂਟਰੀ ਦਾ ਅਸਲ 'ਚ ਆਪਾਂ ਟੈਸਟ ਕਰਨਾ, water test, ਭਲਾ ਪਾਣੀ ਦੇ ਵਿੱਚ ਕਿਸ ਤਰ੍ਹਾਂ ਦਾ ਬਿਹੇਵੀਅਰ ਇਹਦਾ। ਤੇ ਆਪਾਂ ਫੁੱਲ ਭਜਾ ਭਜਾ ਕੇ ਕੱਢਾਂਗੇ ਪਾਣੀ ਦੇ ਵਿੱਚ ਦੀ ਤੇ ਵੇਖਦੇ ਆਂ ਭਲਾ ਕੀ ਕਰਦੀ ਆ ਤੇ ਕਿਸ ਤਰ੍ਹਾਂ ਦਾ ਆਉਂਦਾ। ਆ ਜਾਓ, ਜੁੜੇ ਰਹੋ ਵਲੌਗ ਦੇ ਨਾਲ ਨਾਲ। ਤੇ ਜਿੱਥੇ ਫੁੱਲ ਪਾਣੀ ਹੋਊਗਾ ਉਹਦੇ ਵਿੱਚ ਦੀ ਕੱਢਾਂਗੇ ਭਜਾ ਕੇ। ਤੇ ਸੜਕ ਤੋਂ ਥੱਲੇ ਰੱਖਾਂਗੇ ਸੜਕ ਤੇ। ਓਹੋ ਹੋ, ਟੂ ਸਟੈਪ ਡਿੱਗਣ ਵਾਲਾ ਸੀ, ਥੱਲੇ ਟੋਆ ਸੀ। ਪਰ ਕੋਈ ਗੱਲ ਨਹੀਂ, ਰਾਹ 'ਚ ਜਾਂਦਿਆਂ ਜਾਂਦਿਆਂ। ਆਹ ਵੇਖਿਓ, ਪਾਣੀ ਆ ਚੁੱਕਾ ਹੈ। ਭਜਾ ਭਜਾ ਕੇ ਕੱਢਾਂਗੇ ਪਾਣੀ ਦੇ ਵਿੱਚ ਦੀ। ਇਹਦਾ ਪੂਰਾ water test ਕਰਾਂਗੇ ਕੀ ਕਰਦੀ ਆ। ਤੇ ਮੀਂਹ ਪੈ ਰਿਹਾ ਬੁਲਬੁਲਿਆਂ ਵਾਲਾ, ਤੇ ਤੁਹਾਨੂੰ ਪਤਾ ਹੀ ਆ ਬੁਲਬੁਲਿਆਂ ਵਾਲਾ ਮੀਂਹ ਜਿਹੜਾ ਇਹ ਲਗਾਤਾਰ ਹੀ ਪੈਂਦਾ ਰਹਿੰਦਾ ਵਾ। ਤੇ ਸਪੀਡ ਆਪਾਂ ਲਾਤੀ ਆ 46, ਗੇਅਰ ਹੈਗਾ ਦੂਜਾ, ਹੁਣ ਪਾਵਾਂਗੇ ਤੀਜਾ। ਤੀਜੇ ਤੇ ਜਾਊ 52 ਤੇ ਪਾਣੀ ਡਾਊਗੀ ਫੁੱਲ ਫੁੱਲ। ਤੇ ਫੁੱਲ ਫੁੱਲ ਪਾਣੀ ਦੇ ਵਿੱਚ ਦੀ ਸਲੋ ਵੀ ਕੱਢ ਕੇ ਵੇਖਨੇ ਇੱਕ ਵਾਰ। ਇੱਕ ਚੀਂ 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 ਦੀ ਆਵਾਜ਼ ਕਰਨ ਡਿਆ ਵੀ, ਪਤਾ ਨਹੀਂ ਲੱਗਾ ਕਾਹਦੀ ਕਰਨ ਡਿਆ ਵੀ। ਵੇਖਨੇ ਇੱਕ ਵਾਰ ਡੱਕ ਕੇ ਕਿਤੇ, ਜਿੱਥੇ ਮਾੜਾ ਜਿਹਾ ਕੋਈ ਟਾਹਲੀ ਟੂਲੀ, ਉੱਥੇ ਵੇਖਨੇ ਡੱਕ ਕੇ ਕੀ ਚੀਂ ਚੀਂ ਜਿਹਾ ਕਰਦੀ ਆ। ਤੇ ਸਲੋ ਸਲੋ ਕੱਢ ਕੇ ਵੇਖਨੇ ਆਪਾਂ ਪਾਣੀ ਥਾਣੀ ਹੁਣ। ਜ਼ਿਆਦਾ ਫਾਸਟ ਡਾ ਦਿੰਦੀ ਆ, ਫਿਰ ਇਹਦੇ ਵਿੱਚ ਪੈਣਾ ਨਹੀਂ ਮਾਸਾ ਵੀ।
ਤੇ ਆਪਾਂ ਸਲੋ ਸਲੋ ਦੇ ਵਿੱਚ ਦੀ ਪਾ ਕੇ ਵੇਖਾਂਗੇ ਪਾਣੀ, ਸਲੋ ਸਲੋ ਚਲਾ ਕੇ ਵੇਖਾਂਗੇ ਭਲਾ ਕੀ ਕਰਦੀ ਆ, ਘਰੇ ਪਹੁੰਚਦੀ ਆ ਕਿ ਨਹੀਂ ਪਹੁੰਚਦੀ। ਤੇ ਆਉਂਦਿਆਂ ਲਈ ਚੈਲੰਜ ਹੋਊਗਾ, ਜਾਂਦਿਆਂ ਦੀ ਤਾਂ ਤੁਰੀ ਜਾਂਦੀ ਆ। ਤੇ ਗਾਇਸ, ਮਾੜਾ ਮੋੜ ਜੇ ਪਾਣੀ ਪੈ ਜੇ ਕੈਮਰੇ ਦੇ ਤੇ ਮਾੜਾ ਜਿਹਾ ਇਗਨੋਰ ਕਰਿਓ। ਤੇ ਗਾਇਸ, ਮੀਂਹ ਜ਼ਿਆਦਾ ਹੋ ਚੁੱਕਿਆ ਤੇ ਲਾਈਨਾਂ ਵੇਖੋ ਕਿੰਨੀਆਂ ਆਵਾਜ਼ ਕਰ ਰਹੀਆਂ, ਤੁਸੀਂ ਸੁਣ ਸਕਦੇ ਜੇ ਆਵਾਜ਼ ਤੇ, ਪਰ ਇਧਰੋਂ ਮੇਰੇ ਕੈਮਰੇ ਤੇ ਪਾਣੀ ਪਊਗਾ ਤੇ ਵੇਖੋ ਆਵਾਜ਼ ਕਿੰਨੀਆਂ ਕਰ ਰਹੀਆਂ ਲਾਈਨਾਂ। ਤੇ ਆਪਾਂ ਪਹੁੰਚ ਚੁੱਕੇ ਹਾਂ ਘਰ ਤੋਂ 2 ਕਿਲੋਮੀਟਰ ਦੂਰ। ਹੁਣ ਜੇ ਰਾਹ 'ਚ ਪਾਣੀ ਆਇਆ ਤੇ ਫੁੱਲ ਡਾਵਾਂਗੇ, ਨਾਲੇ ਤੁਹਾਨੂੰ ਵਿਖਾਵਾਂਗੇ। ਕਿਆ ਬਾਤ ਆ। ਗਾਇਸ, ਮੇਰੇ ਕੋਲ ਕੋਈ ਚੀਜ਼ ਸਾਫ਼ ਕਰਨ ਨੂੰ ਕੈਮਰਾ ਨਹੀਂ ਤੇ ਟੀ ਬੈਲਟ ਤੇ ਮਾੜਾ ਜਿਹਾ ਘਸਾਉਣਾ ਜੇ ਹੋ ਜੇ। ਤੇ ਮੀਂਹ ਜ਼ਿਆਦਾ ਜ਼ੋਰ ਨਾਲ ਵੱਜੀ ਜਾਂਦਾ ਹੁਣ। ਫੁੱਲ ਭਜਾਵਾਂਗੇ ਮੀਂਹ ਦੇ ਵਿੱਚ, ਕਿੰਨੇ ਤੇ ਚੜੂਗੀ ਮੀਂਹ ਤੇ। ਚੜ ਜਾ 50 ਤੇ, ਚੜ ਜਾ 50 ਤੇ। ਇਹਨਾਂ ਗਾਇਸ ਆਉਂਦਿਆਂ ਇਹਦੇ ਤੇ ਤਰਪਾਲ ਪਾ ਕੇ ਲਿਆਉਣੀ ਪਵੇ, ਪਾਣੀ ਆ ਜਾਊਗਾ। ਤੁਸੀਂ ਸ਼ਾਇਦ ਵੇਖ ਲਿਆ ਹੋਊਗਾ ਕਿ ਪਾਣੀ ਆਪਾਂ ਫੁੱਲ ਡਾਉਂਦੇ ਜਾਂਦੇ ਆ। ਤੇ ਜੇ ਆਵਾਜ਼ ਆਪਣੀ ਆਉਂਦੀ ਹੋਵੇ, ਵੇਖੋ ਸਰਕਾਰੀ ਟਾਹਲੀਆਂ ਕਿੱਡੀਆਂ ਸੋਹਣੀਆਂ ਪਾਲੀਆਂ ਹੈਂ, ਜਿਹੜੇ ਵੀਰ ਨੇ ਲਾਈਆਂ। ਜੇ ਮੇਰੀ ਵੀਡੀਓ ਵੇਖਦਾ ਹੋਵੇ ਤੇ ਬਹੁਤ ਬਹੁਤ ਧੰਨਵਾਦ। ਵੇਖੋ ਸਾਰੇ ਮੱਥੇ ਤੇ ਕਿੱਦਾਂ ਵਧੀਆ ਪਾਲੀਆਂ। ਤੇ ਬਾਕੀ ਕਈ ਸਾੜ ਵੀ ਦਿੰਦੇ ਆ, ਹੁਣ ਕੀ ਕਹਿ ਸਕਦੇ ਆਪਾਂ, ਕਈਆਂ ਨੂੰ ਜਾਣਦੇ, ਕਈਆਂ ਨੂੰ ਨਹੀਂ ਜਾਣਦੇ ਇੱਥੇ। ਪਰ ਰੁੱਖ ਲਾਉਣੇ ਚਾਹੀਦੇ, ਆਕਸੀਜਨ ਦਾ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਆ। ਸਿਲੰਡਰਾਂ ਦੀ ਲੋੜ ਨਹੀਂ ਆਪਾਂ ਨੂੰ, ਆਪਾਂ ਨੂੰ ਪੇੜ ਪੌਦਿਆਂ ਦੀ ਲੋੜ ਆ। ਤੇ ਹੈਲਥ ਆਰਗੇਨਾਈਜ਼ਰ ਨੇ ਆਪਾਂ ਨੂੰ ਕੀ, ਮੈਨੂੰ ਨਾਂ ਨਹੀਂ ਲੈਣਾ ਆਉਂਦਾ, ਹੈਲਥ ਆਰਗੇਨਾਈਜ਼ਰ ਪਤਾ ਨਹੀਂ ਕੀ ਇਹਨੂੰ ਆਂਹਦੇ ਨੇ, ਕਹਿ ਘੱਤਿਆ ਵਾ ਕਿ ਆਪਣਾ ਥੱਲੇ ਵਾਲਾ ਪਾਣੀ ਵੀ ਜਿਹੜਾ ਵਾ 100 ਫੁੱਟ ਦੇ ਕਰੀਬ ਸਾਰਾ ਖਰਾਬ ਹੋ ਗਿਆ ਵਾ। ਜਿਹੜੀ ਆਪਾਂ ਸਪਰੇਆਂ ਕਰਦੇ ਦਵਾਈ ਦੀਆਂ, ਸਭ ਥੱਲੇ ਤੁਰੀਆਂ ਜਾਂਦੀਆਂ ਵਾ। ਤੇ ਪਾਣੀ ਆਪਣਾ ਬਿਲਕੁਲ ਦੂਸ਼ਿਤ ਹੋ ਚੁੱਕਿਆ ਵਾ, ਬਹੁਤ ਬਿਮਾਰੀਆਂ ਪੈਦਾ ਕਰੂਗਾ। ਆਪਾਂ ਆਪਣੇ ਆਪ ਤੇ ਸੋਚ ਲੈਂਦੇ ਆ ਵੀ ਆਪਾਂ 2 ਕਨਾਲਾਂ ਐਰਕਾਂ ਨੂੰ ਸਪਰੇਅ ਨਹੀਂ ਕਰਨੀ, ਪਰ ਇਹ ਨਹੀਂ ਪਤਾ ਇੱਥੇ ਦੋ ਕਨਾਲਾਂ ਨਾਲ ਕੀ ਹੋ ਜਾਊਗਾ। ਕੁਛ ਨਹੀਂ ਹੋਣਾ 2 ਕਨਾਲਾਂ ਨਾਲ, ਕਨਾਲ ਨਾਲ ਸਾਰੀ ਉਹ ਰੱਖਣੀ ਪੈਣੀ ਆਪਾਂ ਨੂੰ।
ਫਿਰ ਪੰਜਾਬ ਬਣੂਗਾ ਖੁਸ਼ਹਾਲ। ਦਵਾਈਆਂ ਪਾਉਣ ਦੇ ਨਾਲ ਕਦੀ ਵੀ ਨਹੀਂ ਹੋਊਗਾ। ਗਾੜੀ ਆ ਚੁੱਕੀ ਹੈ ਬਫੈਲੋਸ, ਬਫੈਲੋਸ ਬਹੁਤ ਜ਼ਿਆਦੀ ਆ ਗਈ ਹੈ। ਮਾਰੂਤੀ ਲੈ ਗਏ ਹਮ। ਚੱਕ ਨਾ ਲਿਓ ਕੋਈ ਸਿੰਘਾਂ ਦੇ ਗਰੀਬ ਨੂੰ, ਚੱਕ ਨਾ ਲਿਓ ਕਦੇ, ਚੱਕ ਨਾ ਲਿਓ। ਚੱਕਣਾ ਤਾਂ ਆ ਗਈ ਤੁਹਾਡੇ ਸਿੰਗ ਹੀ ਠਾਹ ਨੂੰ ਆ। ਜਿਨ੍ਹਾਂ ਦੇ ਸਿੰਗ ਠਾਹ ਨੂੰ ਹੋਰ ਕੋਈ ਨਸਲ ਹੁੰਦੀ ਆ?
ਬਸ ਇਹ ਕਿਸੇ ਦੀ ਹੁੰਦੀ ਹੈ, ਮਾਵਾਂ ਜਿਹੜੀ ਉਹਦੀ ਉਦਾਂ।
ਅੱਛਾ ਅੱਛਾ, ਠੀਕ ਆ। ਦੇਖੋ ਕਈਆਂ ਦੇ ਲਮਕਦੇ ਆ ਤੇ ਕਈਆਂ ਦੇ ਕੁੰਡੇ ਆ। ਬੰਦੇ ਵਾਲਾ ਹਿਸਾਬ ਹੀ ਆ, ਕਿਸੇ ਨੇ ਕੁੰਡੀ ਮੁੱਛ ਆ, ਕਿਸੇ ਦੀ ਮੇਰੇ ਵਾਂਗੂ ਡਿੱਗੀ ਹੋਈ ਆ। ਰਸ਼ਕੇ ਦੇ ਵਿੱਚ ਆਪਾਂ ਆਪਣਾ ਫੇਸ ਲਿਆਂਦੇ ਹੋਏ ਕਿੱਥੇ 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 ਆ? ਆਏ ਆਏ ਆਏ, ਲਾਈਟ ਜਗੂਗੀ, ਮੈਂ ਦੇਖੂੰਗਾ। ਆ ਦੇਖ ਪਿਆ ਲਿਫਾਫਾ ਪਾਇਆ ਮੁੰਡੇ ਨੇ, ਲਿਫਾਫਾ ਪਾਇਆ ਤੇ ਭਿੱਜ ਗਿਆ ਸਾਰਾ, ਸਾਰਾ ਭਿੱਜ। ਲਓ ਜੀ, ਪਾਣੀ ਦੀ ਮੰਗ ਹੀ, ਪਾਣੀ ਆ ਚੁੱਕਾ ਬਹੁਤ ਜ਼ਿਆਦਾ, ਵੇਖ ਸਕਦੇ ਜੇ ਤੁਸੀਂ। ਇਹਦਾ ਆਪਾਂ ਸਹਿਜੇ ਸਹਿਜੇ ਕੱਢਾਂਗੇ, ਭਲਾ ਵੇਖਾਂਗੇ ਸਹਿਜੇ ਸਹਿਜੇ ਤੇ ਕੋਈ ਫਰਕ ਪੈਂਦਾ ਵਾ। ਇਹ ਇਸ ਟਾਈਮ ਸਰਹਾਲੀ ਦਾ ਪਾਣੀ ਆਉਣ ਡਿਆ ਪੁਲ ਦਾ। ਵੇਖੋ ਜੀ, ਵੇਖੋ ਜੀ, ਵੇਖੋ ਜੀ, ਲਾਈਟ ਦਾ ਨਜ਼ਾਰਾ ਵੇਖੋ ਜੀ। ਪੂਰੀ ਚੈੱਕ ਕਰਾਂਗੇ 100% ਗੈਸ ਪੂਰੀ, 100% ਗੈਸ ਪੂਰੀ। ਤੋਬਾ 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 ਸਾਡੀ ਤੋਬਾ ਤੋਬਾ।
ਲਓ ਜੀ, ਪਿੱਛੇ ਪਿੱਛੇ ਮੀਂਹ ਆ ਗਿਆ ਬੜਾ ਜ਼ੋਰ ਨਾਲ। ਤੇ ਟੈਸਟਿੰਗ ਆਪਣੀ ਮੇਰੇ ਹਿਸਾਬ ਨਾਲ ਤੇ ਪਾਸ ਹੀ ਆ, ਭਰ ਕੇ ਵੇਖੂਗੀ ਚੱਲਦੀ ਆ ਕਿ ਨਹੀਂ ਚੱਲਦੀ, ਭਰ ਕੇ ਪਤਾ ਲੱਗੂਗਾ। ਆਏ ਹਾਏ, ਆਪਣੇ ਪਿੰਡ ਦੇ ਗੁਰਦੁਆਰੇ ਉਹ ਅਗਲੀ ਨੂੰ।